ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਚੈਨਲ ਦੇ ਜ਼ਰੀਏ ਬੀਤੇ ਕਾਫੀ ਲੰਬੇ ਸਮੇਂ ਤੋਂ ਐਸੀਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ, ਜਿਨ੍ਹਾਂ ਨੇ ਆਪੋ ਆਪਣੀ ਫੀਲਡ 'ਚ ਕੁਝ ਨਾਮਨਾ ਖੱਟਿਆ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦਾ ਇੱਕ ਐਸਾ ਅਕਸ਼ ਪੇਸ਼ ਕੀਤਾ ਜਾਵੇ ਜਿਸ ਨੂੰ ਪੂਰੀ ਦੁਨੀਆ ਫੋਲੋ ਕਰੇ। ਅੱਜ ਦਾ ਜੋ ਟੌਪਿਕ ਹੈ, ਤੁਹਾਨੂੰ ਦੱਸ ਦਈਏ ਕਿ ਪੰਜਾਬ ਜਿਹੜਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਇੱਕ ਤੇ ਖੇਤੀ ਨੂੰ ਲੈ ਕੇ ਜਿੱਥੇ ਸੰਘਰਸ਼ ਹੁੰਦਾ ਰਹਿੰਦਾ ਹੈ, ਕਿਸਾਨ ਸੜਕਾਂ ਤੇ ਹਨ ਅਤੇ ਕਿਹਾ ਜਾਂਦਾ ਹੈ ਕਿ ਖੇਤੀ ਦੇ ਸਹਾਇਕ ਧੰਦਿਆਂ ਨੂੰ ਅਪਣਾਉਣਾ ਚਾਹੀਦਾ ਹੈ, ਉੱਥੇ ਹੀ ਜੋ ਨੌਜਵਾਨ ਦੇਸ਼ ਨੂੰ ਛੱਡ ਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ, ਉਹਨਾਂ ਵਾਸਤੇ ਵੱਡਾ ਮੈਸੇਜ ਹੈ। ਸਾਡੇ ਨਾਲ ਸ਼ਖਸੀਅਤ ਮੌਜੂਦ ਹੈ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਸਰਦਾਰ ਕੌਸ਼ਲ ਸਿੰਘ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਛੱਲੋਪੁਰ 'ਚ ਬੈਠੇ ਹਾਂ ਉਹਨਾਂ ਦੇ ਗ੍ਰਹਿ ਵਿਖੇ, ਉਸ ਫੈਕਟਰੀ ਦੇ ਵਿੱਚ ਜਿਹੜੀ ਗੁੜ ਦੀ ਫੈਕਟਰੀ ਹੈ। ਗੁੜ ਨੂੰ ਇੱਕ ਬ੍ਰਾਂਡ ਬਣਾਇਆ ਹੈ, ਜੋ ਕਿ ਪੰਜਾਬੀਆਂ ਦਾ ਇੱਕ ਵਧੀਆ ਟੇਸਟ ਕਰਨ ਵਾਲੀ ਚੀਜ਼ ਮੰਨੀ ਜਾਂਦੀ ਹੈ ਔਰ ਹਰੇਕ ਇਨਸਾਨ ਚਾਹੁੰਦਾ ਹੈ ਕਿ ਗੁੜ ਨੂੰ ਕਿਤੇ ਨਾ ਕਿਤੇ ਜ਼ਿੰਦਗੀ ਵਿੱਚ ਉਹਦਾ ਸਵਾਦ ਵੇਖਿਆ ਜਾਵੇ। ਗੱਲਬਾਤ ਕਰਦੇ ਹਾਂ ਕਿ ਗੁੜ ਬਣਾਉਣਾ ਕਿਉਂ ਸ਼ੁਰੂ ਕੀਤਾ, ਕਿਉਂਕਿ ਪੜ੍ਹੇ ਲਿਖੇ ਨੇ ਔਰ ਅੱਜ ਦਾ ਯੂਥ ਜ਼ਿਆਦਾ ਬਾਹਰ ਦਾ ਰੁਖ ਕਰਦਾ ਹੈ, ਪਰ ਇਹਨਾਂ ਨੇ ਆਪਣੇ ਪਿੰਡ ਵਿੱਚ ਹੀ ਇੱਕ ਫੈਕਟਰੀ ਲਗਾਈ ਹੈ, ਜਿੱਥੇ ਆਪ ਸਟੈਂਡ ਹੋਏ ਹਨ। ਉੱਥੇ ਲਗਭਗ ਚਾਲੀ ਦੇ ਕਰੀਬ ਇੱਥੇ ਸਾਡੀਆਂ ਭੈਣਾਂ ਨੂੰ ਰੋਜ਼ਗਾਰ ਦਿੱਤਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਡੇ ਇਸ ਕੰਮ ਦੀ ਅਸੀਂ ਵੀ ਤਾਰੀਫ ਕਰਦੇ ਹਾਂ। ਤੁਸੀਂ ਆਪਣਾ ਸ਼ੁਭ ਨਾਮ, ਪਿੰਡ ਦਾ ਨਾਮ ਦੱਸ ਦਿਓ ਤੇ ਕਿੰਨੀ ਸਟੱਡੀ ਕੀਤੀ ਹੈ ਪਹਿਲੇ ਦੱਸੀਏ।
ਧੰਨਵਾਦ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ। ਮੇਰਾ ਨਾਮ ਕੌਸ਼ਲ ਸਿੰਘ ਹੈ ਅਤੇ ਪਿੰਡ ਸੱਲੋਪੁਰ ਹੈ ਅਤੇ ਮੈਂ M B A agri business ਦੀ ਕੀਤੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ।
ਮੈਂ ਇੱਥੋਂ ਹੀ ਸ਼ੁਰੂ ਕਰਦਾ। ਅੱਜ ਦਾ ਯੂਥ ਦੀ ਗੱਲ ਕਰੀਏ, ਬਾਰ-ਬਾਰ ਇੱਕੋ ਗੱਲ ਆਉਂਦੀ ਹੈ। ਹੁਣ ਦੇ ਹਾਲਾਤਾਂ ਦੇ ਮੁਤਾਬਕ ਜਦੋਂ ਯੂਥ ਪੜ੍ਹ ਜਾਂਦਾ, ਉਹਦਾ ਸੁਪਨਾ ਹੁੰਦਾ ਕਿ ਜਾਂ ਤਾਂ ਕੋਈ ਵਧੀਆ ਕਾਰੋਬਾਰ ਸੈੱਟ ਕਰ ਲਈਏ ਜਾਂ ਫੋਰਨ ਕੰਟਰੀ ਚਲੇ ਜਾਈਏ, ਬਾਹਰ ਚਲੇ ਜਾਈਏ, ਉੱਥੇ ਜਾ ਕੇ ਫੈਮਿਲੀ ਵੀ ਸੈੱਟ ਹੋਵੇ, ਅਸੀਂ ਵੀ ਸੈੱਟ ਹੋਈਏ। ਪੜ੍ਹੇ ਲਿਖੇ ਹੋ, ਜਦੋਂ ਤੁਸੀਂ ਗੁੜ ਬਣਾਉਣਾ ਸ਼ੁਰੂ ਕੀਤਾ, ਇਸ ਫੀਲਡ ਨਾਲ ਕਿੱਦਾਂ ਜੁੜੇ ਤੁਸੀਂ?
ਜਿਵੇਂ ਕਿ ਸਾਡਾ ਤੁਹਾਨੂੰ ਪਤਾ ਹੈ ਬੇਟ ਏਰੀਆ, ਅਤੇ ਬੇਟ ਏਰੀਆ ਦੇ ਵਿੱਚ ਗੰਨੇ ਦੀ ਫਸਲ ਜਿਹੜੀ ਆ ਸਭ ਤੋਂ ਵੱਧ ਹੁੰਦੀ ਆ ਅਤੇ ਛੇ ਸ਼ੂਗਰ ਮਿੱਲਾਂ ਸਾਡੇ ਇੱਥੇ ਆ ਕੇ ਲੱਗੀਆਂ। ਮੈਨੂੰ ਲੱਗਦਾ ਪੰਜਾਬ 'ਚ ਮਤਲਬ ਸਭ ਤੋਂ ਡੈਂਸ ਸ਼ੂਗਰ ਮਿੱਲਾਂ ਸਾਡੇ ਏਰੀਏ 'ਚ ਲੱਗੀਆਂ ਆ। ਦੋ ਹਜ਼ਾਰ ਚੌਦਾਂ ਪੰਦਰਾਂ 'ਚ ਆ ਕੇ ਪ੍ਰੋਬਲਮ ਇਹ ਆਉਣੀ ਸ਼ੁਰੂ ਹੋਈ ਸੀ ਕਿ ਸ਼ੂਗਰ ਮਿੱਲਾਂ ਕੋਲੋਂ ਪੇਮੈਂਟ ਲੈਣੀ ਬੜੀ ਔਖੀ ਹੋ ਗਈ ਸੀ ਅਤੇ ਕਿਸਾਨ ਨਿਰੰਤਰ ਧਰਨਿਆਂ 'ਤੇ ਜਾ ਰਹੇ ਸੀ ਪੇਮੈਂਟਾਂ ਆਪਣੀਆਂ ਲੈਣ ਵਾਸਤੇ। ਅਤੇ ਉਹਨਾਂ ਸਮਿਆਂ ਦੇ ਵਿੱਚ ਮੇਰੇ ਦਿਮਾਗ ਦੇ ਵਿੱਚ, ਕਿਉਂਕਿ ਮੇਰੇ ਬਚਪਨ ਤੋਂ ਹੀ ਮੈਂ ਸੋਚਦਾ ਸੀ ਕਿ ਖੇਤੀਬਾੜੀ ਨੂੰ ਕਿਵੇਂ ਪ੍ਰੋਫਿਟੇਬਲ ਬਣਾਇਆ ਜਾਵੇ। ਆਪਣੇ ਫਾਦਰ ਨੂੰ, ਆਪਣੇ ਗ੍ਰੈਂਡਫਾਦਰ ਨੂੰ ਵੇਖੀਦਾ ਸੀ ਵੀ ਸਾਰਾ ਦਿਨ ਮਿਹਨਤ ਕਰਦੇ, ਛੇ ਮਹੀਨੇ ਬਾਅਦ ਜਦੋਂ ਘਰ 'ਚ ਜਦੋਂ ਫਸਲ ਦੀ ਕਮਾਈ ਆਉਣੀ ਤਾਂ ਉਹ ਲਗਭਗ ਆੜ੍ਹਤੀਏ ਨੇ ਕੱਟ ਲੈਣੀ ਅਤੇ ਹੱਥ ਕੁਛ ਨਹੀਂ ਸੀ ਪੈਂਦਾ। ਮੇਰਾ ਸ਼ੁਰੂ ਤੋਂ ਹੀ ਇਹ ਚੀਜ਼ ਹੁੰਦੀ ਸੀ ਕਿ ਕਿਵੇਂ ਇਹਨੂੰ ਮੁਨਾਫਾ, ਇਹਨੂੰ ਮਤਲਬ ਮੁਨਾਫੇ ਦਾ ਧੰਦਾ ਬਣਾਇਆ ਜਾ ਸਕੇ। ਬਾਅਦ ਵਿੱਚ ਜਦੋਂ ਕਿਸਾਨਾਂ ਨੂੰ ਪੇਮੈਂਟਾਂ ਮਿਲਣੀਆਂ ਬੰਦ ਹੋਈਆਂ ਅਤੇ ਸਾਡੇ ਜਿਹੜੇ ਸੀ ਉਹ ਰੋਜ਼ਮੱਰਾ ਦੇ ਖਰਚੇ ਵੀ ਜਿਹੜੇ ਰੁਕਣੇ ਸ਼ੁਰੂ ਹੋਏ, ਅਤੇ ਉਹ ਜਿਹੜਾ ਪ੍ਰੋਬਲਮ ਨੂੰ ਮੈਂ ਓਪਰਚੁਨਿਟੀ ਵਾਂਗ ਲਿਆ ਅਤੇ ਸੋਚਿਆ ਕਿ ਮੈਂ ਆਪਣੇ ਜਿਹੜਾ ਹੈ ਗੰਨਾ ਉਹਨੂੰ ਆਪ ਪ੍ਰੋਸੈਸ ਕਰਕੇ ਅਤੇ ਉਹਦਾ ਗੁੜ ਵੇਚੂੰਗਾ। ਘੱਟੋ ਘੱਟ ਆਪਣੇ ਗੰਨੇ ਦੀ ਫਸਲ ਦੀ ਪੇਮੈਂਟ ਤਾਂ ਮੈਨੂੰ ਨਗਦ ਮਿਲੂਗੀ ਨਾਲੋਂ ਨਾਲ। ਫਿਰ ਮੈਂ ਜਿਹੜਾ ਛੋਟਾ ਜਿਹਾ ਜਿਹੜਾ ਰੋਡ ਦੇ ਉੱਪਰ ਵੇਲਣਾ ਲਾ ਕੇ ਅਤੇ ਗੁੜ ਵੇਚ ਕੇ ਅਤੇ ਡੇਲੀ ਦੀ ਜਿਹੜੀ ਇਨਕਮ ਜਨਰੇਟ ਕੀਤੀ।
ਇਹੀ ਗੱਲ ਮੈਂ ਕਹਿਣੀ ਚਾਹੁੰਦਾ, ਫੈਕਟਰੀ ਤੇ ਵੇਲਣਾ ਲਾਉਣਾ, ਇੱਕ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਦੇ ਬੜੇ ਮਾਣ ਨਾਲ ਕਹਿ ਲਈਦਾ ਕਿ ਫੈਕਟਰੀ ਲੱਗੀ ਹੈ, ਪਰ ਉਸ ਟਾਈਮ 'ਤੇ ਲੋਕਾਂ ਨੇ ਕਮੈਂਟ ਵੀ ਕੀਤੇ ਹੋਣਗੇ ਕਿ ਸਰਦਾਰਾਂ ਦਾ ਮੁੰਡਾ ਵਾ, ਇੰਨਾ ਵਧੀਆ ਪਰਿਵਾਰ ਤੋਂ ਨੇ ਅਤੇ ਵੇਲਣਾ ਲਾ ਲਿਆ, ਜਿਹਨੂੰ ਵੇਲਣਾ ਇੱਕ ਚਾਹੀਦਾ ਛੋਟਾ ਜਿਹਾ ਕੰਮ ਸਮਝੀਦਾ। ਉਸ ਟਾਈਮ 'ਤੇ ਤੁਹਾਡੇ ਮਨ 'ਤੇ ਕੀ ਬੀਤਦੀ ਜਦੋਂ ਕਮੈਂਟ ਇਹੋ ਜਿਹੇ ਸੁਣਦੇ?
ਮੇਰੇ ਦਾਦਾ ਜੀ ਨੇ ਪੈਂਤੀ ਸਾਲ ਪਿੰਡ ਦੀ ਸਰਪੰਚੀ ਕੀਤੀ ਹੈ। ਉਹ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਆ, ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ ਆ। ਅਤੇ ਇੱਕ ਮਤਲਬ ਸਾਡੇ 'ਚ ਆਪਾਂ ਨਾ ਪੋਲੀਟਿਕਸ ਨੂੰ ਹਮੇਸ਼ਾ ਕਦੀ ਸੇਵਾ ਵਾਂਗ ਨਹੀਂ ਲੈਂਦੇ। ਜਿਹੜਾ ਕੋਈ ਪੋਲੀਟੀਕਲ ਬੰਦਾ ਹੁੰਦਾ, ਆਪਾਂ ਸੋਚਦੇ ਹਾਂ ਵੀ ਬੜੀ ਚੜ੍ਹਾਈ ਆ ਉਹਦੀ ਅਤੇ ਉਹ ਹੁਣ ਛੋਟਾ ਕੰਮ ਤਾਂ ਕਰ ਹੀ ਨਹੀਂ ਸਕਦਾ, ਉਹ ਤਾਂ ਕਿਤੇ ਮੈਲਾ ਕੱਪੜਾ ਪਾ ਹੀ ਨਹੀਂ ਸਕਦਾ। ਉਹ ਜਿਹੜਾ ਇਮੇਜ ਬਣੀ ਹੋਈ ਸੀ ਸਾਡੇ ਪਰਿਵਾਰ ਦੀ ਵੀ ਇਹ ਜਿਹੜਾ ਆ ਪਰਿਵਾਰ ਚੰਗਾ ਰੱਜਿਆ ਪੁੱਜਿਆ ਸਰਦਾਰਾਂ ਦਾ ਪਰਿਵਾਰ ਹੈ ਅਤੇ ਇਹ ਕਿਹੜੇ ਛੋਟੇ ਕੰਮਾਂ 'ਚ ਪੈ ਗਿਆ। ਜਦੋਂ ਮੈਂ ਗੁੜ ਕੱਢਣਾ ਸ਼ੁਰੂ ਕੀਤਾ ਤਾਂ ਉਹ ਸਮਾਂ ਦੌਰ ਇਹੋ ਜਿਹਾ ਸੀ ਕਿ ਲੋਕ ਵੀਹ ਵੀਹ ਤੀਹ ਤੀਹ ਲੱਖ ਲਾ ਕੇ ਅਤੇ ਕੈਨੇਡਾ, ਆਸਟ੍ਰੇਲੀਆ, ਅਮੈਰੀਕਾ ਜਾ ਰਹੇ ਸੀਗੇ। ਅਤੇ ਮੈਨੂੰ ਹਰ ਇੱਕ ਨੇ ਕਹਿਣਾ, ਯਾਰ ਤੂੰ ਕੀ ਛੋਟਾ ਜਿਹਾ ਮਤਲਬ ਕੰਮ ਗੁੜ ਕੱਢਣਾ ਸ਼ੁਰੂ ਕਰਤਾ, ਕਿ ਤੂੰ ਕਿਤੇ ਨੌਕਰੀ ਲੱਗ, ਕਿਤੇ ਅਫਸਰ ਲੱਗ। ਅਤੇ ਮਤਲਬ ਮੇਰੀ ਉਦੋਂ ਹੀ ਸੋਚ ਸੀ ਵੀ ਮਤਲਬ ਨੌਕਰੀ ਸਾਰੇ ਕਰ ਰਹੇ ਆ, ਨੌਕਰੀ ਦੀ ਤਿਆਰੀ ਸਾਰੇ ਕਰ ਰਹੇ ਆ, ਬਾਹਰ ਸਾਰੇ ਜਾ ਰਹੇ ਆ, ਪਰ ਇਹ ਇੱਕ ਇਹੋ ਜਿਹੀ ਫੀਲਡ ਹੈ ਜਿਹਦੀ ਜ਼ਿੰਮੇਵਾਰੀ ਕੋਈ ਲੈਣ ਲਈ ਤਿਆਰ ਹੀ ਹੈ ਨਹੀਂ। ਅਗਲੀ ਪੀੜ੍ਹੀ ਤਾਂ ਕਹਿੰਦੀ ਆ ਵੀ ਆਪਾਂ ਮਤਲਬ ਜ਼ਮੀਨਾਂ ਵੱਲ ਨੂੰ ਵੇਖਣਾ ਨਹੀਂ, ਅਤੇ ਜ਼ਮੀਨਾਂ ਜੇ ਅਸੀਂ ਨਹੀਂ ਸਾਂਭਾਂਗੇ ਤਾਂ ਉਹ ਜ਼ਮੀਨਾਂ ਅਲਟੀਮੇਟਲੀ ਫਿਰ ਆਪਾਂ ਅਡਾਨੀਆਂ ਅੰਬਾਨੀਆਂ ਦਾ ਕਸੂਰ ਕੱਢਦੇ ਹਾਂ। ਉਹ ਜ਼ਮੀਨਾਂ ਤਾਂ ਵਿਕਾਊ ਹੋਣੀਆਂ ਹੀ ਆ ਅਤੇ ਉਹਨਾਂ ਨੇ ਲੈਣੀਆਂ ਹੀ ਆ। ਉੱਥੇ ਗਾਹਕ ਆਉਂਦਾ ਜਿਹੜੀ ਚੀਜ਼ ਵਿਕਾਊ ਹੋਵੇ, ਅਤੇ ਜੇ ਉਹ ਆ ਰਹੇ ਆ ਪੰਜਾਬ ਵੱਲ ਨੂੰ ਕੂਚ ਕਰਦੇ ਪਏ ਆ, ਤਾਂ ਇਹਦਾ ਮਤਲਬ ਹੈ ਕਿ ਪੰਜਾਬ ਦੀਆਂ ਜ਼ਮੀਨਾਂ ਵਿਕਾਊ ਹੈ ਅਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦਾ ਆਪਣੀਆਂ ਜ਼ਮੀਨਾਂ ਵੱਲ ਧਿਆਨ ਹੈ ਨਹੀਂ ਅਤੇ ਉਹ ਇੱਥੋਂ ਕੂਚ ਕਰਕੇ ਬਾਹਰ ਜਾ ਰਹੀਆਂ ਵਾ। ਅਤੇ ਇਹ ਚੀਜ਼ ਜਿਹੜੀ ਸਟਾਰਟਿੰਗ ਦੇ ਵਿੱਚ ਲੋਕਾਂ ਨੇ ਤਾਂ ਬਹੁਤ ਜ਼ਿਆਦਾ ਕੁਛ ਕਿਹਾ, ਪਰ ਮੈਨੂੰ ਪਤਾ ਸੀ ਕਿ ਮੈਂ ਕੀ ਕਰਨਾ ਆ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿੱਥੇ ਤੱਕ ਪਹੁੰਚਣਾ ਆ, ਅਤੇ ਉਹ ਚੀਜ਼ ਨੂੰ ਮੈਂ ਲੈ ਕੇ ਸਿਰ ਸੁੱਟ ਕੇ ਜਿਹੜਾ ਮਿਹਨਤ ਕਰਦਾ ਰਿਹਾ, ਲੋਕਾਂ ਦੀਆਂ ਗੱਲਾਂ ਵੱਲ ਜਿਹੜਾ ਧਿਆਨ ਘੱਟ ਦਿੱਤਾ।
ਤੁਹਾਡੀਆਂ ਗੱਲਾਂ ਤੋਂ ਲੱਗਦਾ ਕਿ ਤੁਹਾਡੀ will power ਬਹੁਤ ਜ਼ਿਆਦਾ ਸੀ, ਤੁਸੀਂ ਆਪਣੇ ਮਕਸਦ ਨੂੰ ਲੈ ਕੇ ਕਲੀਅਰ ਸੀ। ਅੱਜ ਦੇ ਹਾਲਾਤ ਥੋੜ੍ਹੇ ਦੱਸੀਏ, ਫੈਕਟਰੀ ਬਣਾਈ ਹੈ, ਬ੍ਰਾਂਡ ਬਣਾਇਆ, ਕਿੰਨੇ ਪ੍ਰੋਡਕਟ ਗੁੜ ਤੋਂ ਤਿਆਰ ਕਰਦੇ ਹੋ ਅਤੇ ਕਿੱਥੇ ਕਿੱਥੇ ਉਹ ਸਪਲਾਈ ਹੁੰਦੇ?
ਅਸੀਂ ਗੁੜ ਤੋਂ ਪਲੇਨ ਗੁੜ ਸ਼ੱਕਰ ਤਾਂ ਕਰਦੇ ਹੀ ਹਾਂ ਵੀ ਡਰਾਈ ਫਰੂਟ ਵਾਲਾ ਗੁੜ ਜਾਂ ਮਸਾਲਾ ਗੁੜ, ਇਹ ਚੀਜ਼ਾਂ ਤਾਂ ਅਸੀਂ ਤਿਆਰ ਕਰਦੇ ਹਾਂ। ਅਸੀਂ ਸਾਡੇ ਬ੍ਰੈਂਡ ਦਾ ਆਪਾਂ ਵਿਜ਼ਨ ਬਣਾਇਆ ਕਿ ਅਸੀਂ ਹਰ ਉਹ ਚੀਜ਼ ਜਿਹਦੇ 'ਚ ਸ਼ੂਗਰ ਐਡ ਹੁੰਦੀ ਹੈ ਉਹਦੇ ਵਿੱਚ ਆਪਾਂ ਗੁੜ ਐਡ ਕਰਨਾ। ਜਿਵੇਂ ਆਪਾਂ ਟਮੈਟੋ ਕੈਚਅਪ ਖਾਂਦੇ ਹਾਂ ਮਾਰਕੀਟ ਦੀ, ਉਹਦੇ ਵਿੱਚ ਤੀਹ ਤੋਂ ਪੈਂਤੀ ਪਰਸੈਂਟ ਸ਼ੂਗਰ ਹੁੰਦੀ ਹੈ ਅਤੇ ਅਸੀਂ ਉਹਦੇ ਵਿੱਚ ਗੁੜ ਐਡ ਕਰਕੇ ਗੁੜ ਵਾਲੀ ਟਮੈਟੋ ਕੈਚਅਪ ਬਣਾਈ ਹੈ। ਜਿਹੜੇ ਅਸੀਂ ਮਾਰਕੀਟ 'ਚ ਬਿਸਕੁਟ ਖਾ ਰਹੇ ਹਾਂ, ਉਹਦੇ ਕਦੀ ਇੰਗਰੀਡੀਐਂਟਸ ਪੜ੍ਹ ਕੇ ਵੇਖਿਓ, ਉਹ 'ਚ ਮੈਦਾ ਯੂਜ਼ ਹੁੰਦਾ, ਪਾਮ ਆਇਲ ਯੂਜ਼ ਕਰਦੇ ਆ ਅਤੇ ਉਹਦੇ ਵਿੱਚ ਖੰਡ ਯੂਜ਼ ਕਰਦੇ, ਪ੍ਰੀਜ਼ਰਵੇਟਿਵ, ਅਮੋਨੀਆ, ਮਤਲਬ ਇੰਨੇ ਜ਼ਿਆਦਾ ਸਬਸਟੈਂਸ ਯੂਜ਼ ਕਰਦੇ ਜਿਹੜੇ ਸਾਡੇ ਸਿਹਤ ਲਈ ਬਹੁਤ ਹਾਨੀਕਾਰਕ ਹੈ। ਅਸੀਂ ਜਿਹੜੇ ਪ੍ਰੋਡਕਟ ਬਣਾਏ ਆ ਉਹ ਹੰਡਰਡ ਪਰਸੈਂਟ ਆਟੇ ਤੋਂ ਆ, ਗੁੜ ਸ਼ੱਕਰ ਐਡ ਕੀਤਾ ਹੋਇਆ, ਇਸ ਤੋਂ ਇਲਾਵਾ ਕੁਛ ਨਹੀਂ ਐਡ ਕੀਤਾ। ਪਾਮ ਆਇਲ ਦੀ ਜਗ੍ਹਾ 'ਤੇ ਆਪਾਂ ਦੇਸੀ ਘਿਓ ਐਡ ਕਰਦੇ ਹਾਂ। ਸੋ ਅਸੀਂ ਮਾਰਕੀਟ ਦੇ ਵਿੱਚ ਮੇਨ ਸਟਰੀਮ ਮਾਰਕੀਟ ਹੈ ਜਿਹੜੀ, ਉਹਦੇ ਵਿੱਚ ਇਹੋ ਜਿਹੇ ਪ੍ਰੋਡਕਟ ਲੈ ਕੇ ਆਏ ਗੁੜ ਨਾਲ ਬਣੇ ਹੋਏ, ਜਿਹੜੇ ਪਹਿਲਾਂ ਕਿ ਮਾਰਕੀਟ ਦੇ ਵਿੱਚ ਨਹੀਂ ਆ ਰਹੇ ਸੀ ਅਤੇ ਬਹੁਤ ਜ਼ਿਆਦਾ ਮਿਲਾਵਟ ਅਤੇ ਹਾਨੀਕਾਰਕ ਜਿਹੜੇ ਆ ਉਹ ਸਬਸਟੈਂਸ ਪਾ ਕੇ ਉਹ ਕਸਟਮਰਜ਼ ਨੂੰ ਖਵਾ ਰਹੇ ਸੀ।
ਕਿੱਥੇ ਕਿੱਥੇ ਗੁੜ ਇਹ ਜਾਂਦੇ ਪ੍ਰੋਡਕਟ ਦੇ?
ਸਾਡੇ ਅਪਰੋਕਸੀਮੇਟਲੀ ਪੰਜਾਬ, ਹਰਿਆਣਾ, ਹਿਮਾਚਲ ਲਗਭਗ ਕਵਰ ਹੈ ਅਤੇ ਉਸ ਤੋਂ ਇਲਾਵਾ ਸਾਡੇ ਕੋਲ ਬਾਹਰਲੀਆਂ ਕੰਟਰੀਜ਼ 'ਚੋਂ ਵੀ ਸਾਡੀ ਵੈਬਸਾਈਟ ਦੇ ਉੱਪਰ ਔਡਰ ਆਉ, ਸਾਡੀ ਵੈਬਸਾਈਟ ਹੈ, ਅਸੀਂ ਐਮਾਜ਼ੋਨ 'ਤੇ ਅਵੇਲੇਬਲ ਹੈ, ਸਾਡੀ ਵੈਬਸਾਈਟ ਹੈ W W dot jaggercane dot com, ਅਸੀਂ ਉੱਤੇ ਅਵੇਲੇਬਲ ਆ, ਅਸੀਂ ਫਲਿੱਪਕਾਰਟ 'ਤੇ ਅਵੇਲੇਬਲ ਆ ਅਤੇ ਜਿਹੜੀ ਕੰਟਰੀ 'ਚ ਵੀ ਇਹ ਸਭ ਕੁਛ ਮਤਲਬ ਲੋਕ ਐਮਾਜ਼ੋਨ ਤੋਂ ਔਡਰ ਕਰਦੇ ਆ ਜਾਂ ਵੈਬਸਾਈਟ ਤੋਂ ਔਡਰ ਕਰਦੇ ਆ। ਸੋ ਹੁਣ ਤੱਕ ਆਪਾਂ ਲਗਭਗ ਸਤਾਰਾਂ ਕੰਟਰੀ ਦੇ ਆਸ-ਪਾਸ ਆਪਾਂ ਔਡਰ ਡਿਲੀਵਰ ਕਰ ਚੁੱਕੇ ਹਾਂ।
ਕੌਸ਼ਲ ਸਿੰਘ ਜੀ, ਖੁਦ ਤੇ ਤੁਸੀਂ ਸੈੱਟ ਹੋਏ ਹੀ ਹੋ, ਕਾਰੋਬਾਰ ਚਲਾ ਰਹੇ ਹੋ, ਪਰਿਵਾਰ ਚਲਾ ਰਹੇ ਹੋ, ਕਿੰਨੀਆਂ ਕੁ ਫੈਮਲੀਆਂ ਤੁਹਾਡੇ ਨਾਲ ਜੁੜੀਆਂ ਨੇ, ਕਿਸਾਨ ਹੋਣ ਚਾਹੇ ਅਸੀਂ ਕੈਮਰਾ ਵਿਖਾਏਗਾ, ਸਾਡੀਆਂ ਕੁਝ ਭੈਣਾਂ ਵੀ ਕੰਮ ਕਰ ਰਹੀਆਂ, ਕਿੰਨੇ ਕੁ ਪਰਿਵਾਰ ਤੁਹਾਡੇ ਨਾਲ ਜੁੜੇ ਨੇ ਜਿਹੜੇ ਰੋਜੀ ਰੋਟੀ ਕਮਾ ਰਹੇ ਨੇ?
ਸਾਡੇ ਨਾਲ ਸਾਡੇ ਪਿੰਡ ਦੇ ਹੀ ਲਗਭਗ ਚਾਲੀ ਪਰਿਵਾਰ ਜਿਹੜੇ ਆ ਉਹ ਜੁੜੇ ਹੋਏ ਆ। ਸਾਡਾ ਵੇਖੋ, ਸਾਡਾ ਨਾ ਪੈਕੇਜਿੰਗ ਸਟਾਫ ਜਿਹੜਾ ਆ ਸਾਰਾ ਵੂਮੈਨ ਹੈ। ਮੇਰੇ ਮਾਤਾ ਜੀ ਕਹਿੰਦੇ ਹੁੰਦੇ ਸੀ ਕਿ ਔਰਤਾਂ ਲਈ ਪਿੰਡਾਂ ਦੇ ਵਿੱਚ ਓਪਰਚੁਨਿਟੀਜ਼ ਨਹੀਂ ਹੁੰਦੀਆਂ, ਕਿਉਂਕਿ ਮਰਦ ਤਾਂ ਕਿਤੇ ਨਾ ਕਿਤੇ ਨੌਕਰੀ ਮਿਲ ਜਾਂਦੀ ਆ ਜਾਂ ਕੋਈ ਦਿਹਾੜੀ ਕਰ ਲੈਂਦਾ, ਬਟ ਔਰਤਾਂ ਜਿਹੜੀਆਂ ਆ ਉਹ ਬਾਹਰ ਜਾ ਕੇ ਦਿਹਾੜੀ ਨਹੀਂ ਕਰ ਸਕਦੀਆਂ। ਖੇਤਾਂ 'ਚ ਕੰਮ ਕਰਨਾ ਉਹਨਾਂ ਵਾਸਤੇ, ਜਿੱਦਾਂ ਦੀ ਔਰਤਾਂ ਦੀ ਸਾਡੇ ਦੇਸ਼ ਦੇ ਵਿੱਚ ਸੇਫਟੀ ਹੈ, ਉਹਨਾਂ ਵਾਸਤੇ ਸੇਫ ਨਹੀਂ ਆ ਅਤੇ ਉਹ ਘਰ ਬਹਿੰਦੀਆਂ ਡਰ ਕੇ। ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ, ਮੇਰਾ ਸਭ ਤੋਂ ਵੱਧ ਮੇਰੇ ਪਿੰਡ ਦੀਆਂ ਔਰਤਾਂ ਨੇ ਸਾਥ ਦਿੱਤਾ। ਉਹਨਾਂ ਨੇ ਆ ਕੇ ਮੇਰੇ ਨਾਲ ਹੈਲਪ ਕਰਾਉਣੀ ਸ਼ੁਰੂ ਕੀਤੀ, ਪੈਕਿੰਗ ਕਰਾਉਣੀ ਸ਼ੁਰੂ ਕੀਤੀ ਅਤੇ ਮੈਂ ਫਿਰ ਉਦੋਂ ਹੀ ਸੋਚ ਲਿਆ ਸੀ ਕਿ ਜੇ ਮੇਰੀ ਫੈਕਟਰੀ ਵੱਡੀ ਹੁੰਦੀ ਆ ਕੱਲ੍ਹ ਨੂੰ, ਮੈਂ ਆਪਣੇ ਪਿੰਡ ਦੀਆਂ ਔਰਤਾਂ ਨੂੰ ਵੀ ਰੁਜ਼ਗਾਰ ਦੇਣਾ। ਮੈਂ ਆਪਣੀਆਂ ਔਰਤਾਂ ਪਿੰਡ ਦੀਆਂ ਨੂੰ ਪੈਕਿੰਗ ਸਟਾਫ ਲਾਇਆ ਹੋਇਆ ਅਤੇ ਸਾਡੇ ਪਿੰਡ ਦੇ ਜਿਹੜੇ ਉਹਨਾਂ ਦੇ ਹਸਬੈਂਡ ਆ ਜਿਹੜੇ ਉਹ ਸਾਡੇ ਦੂਜੇ ਗੁੜ ਬਣਾਉਣ ਦਾ ਕੰਮ ਕਰਦੇ ਆ, ਗੰਨੇ ਦਾ ਕੰਮ ਕਰਦੇ ਆ। ਚਾਲੀ ਦੇ ਕਰੀਬ ਪਰਿਵਾਰ ਆ ਜਿਹੜੇ ਮੈਂ ਆਪਣੇ ਨਾਲ ਇੱਥੇ ਜੋੜੇ ਹੋਏ ਆ।
ਅਕਸਰ ਹੀ ਵੇਖਿਆ ਕਿ ਚਾਹੇ ਖਾਣ ਪੀਣ ਵਾਲੀ ਚੀਜ਼ ਹੋਏ, ਚਾਹੇ ਪਹਿਨਣ ਵਾਲੀ ਚੀਜ਼ ਹੋਏ, ਉਹਦਾ ਕੋਈ ਸੀਜ਼ਨ ਹੁੰਦਾ ਦੋ ਚਾਰ ਦਸ ਮਹੀਨੇ ਦਾ, ਕਦੇ ਕਦੇ ਮੰਦਾ ਵਿੱਚ ਆਉਂਦਾ। ਗੁੜ ਦਾ ਕਿੰਨਾ ਸੀਜ਼ਨ ਹੁੰਦਾ ਸਾਲ ਦੇ ਵਿੱਚ ਅਤੇ ਤੁਹਾਨੂੰ ਕੀ ਕੀ ਸਾਹਮਣਾ ਕਰਨਾ ਪੈਂਦਾ ਜੇ ਕੁਛ ਮੰਦੀ ਦਾ ਵੀ ਦੌਰ ਆਉਂਦਾ, ਇੱਕ ਦੋ ਮਹੀਨੇ ਆਉਂਦੇ, ਫਿਰ ਉਦੋਂ ਤੁਸੀਂ ਕਿਸ ਤਰ੍ਹਾਂ ਕੰਮ ਕਰਦੇ ਹੋ?
ਇਹਦੇ ਵਿੱਚ ਇੱਦਾਂ ਵਾ, ਇਹ ਬਿਜ਼ਨਸ ਹੈ। ਬਿਜ਼ਨਸ ਦੇ ਵਿੱਚ ਮਤਲਬ ਮੈਨੂਫੈਕਚਰਿੰਗ ਗੁੜ ਦਾ ਸੀਜ਼ਨ ਹੁੰਦਾ ਵਾ ਅਕਤੂਬਰ ਤੋਂ ਲੈ ਕੇ ਅਤੇ ਮਾਰਚ ਅਪ੍ਰੈਲ ਤੱਕ, ਉਦੋਂ ਤੱਕ ਗੁੜ ਬਣਦਾ। ਬਾਅਦ ਵਿੱਚ ਗੁੜ ਬਣਨਾ ਬੰਦ ਹੋ ਜਾਂਦਾ, ਬਟ ਬਾਅਦ 'ਚ ਆਪਾਂ ਸਟੋਕ ਕਰ ਲੈਂਦੇ ਹਾਂ। ਸਟੋਕ ਕਰਨ ਸਟੋਕ ਕਰਕੇ ਆਪਾਂ ਮਾਰਕੀਟ 'ਚ ਜਿਹੜਾ ਆ ਬਾਰਾਂ ਮਹੀਨੇ ਜਿਹੜੀ ਆ ਉਹ ਲਗਾਤਾਰ ਨਿਰੰਤਰ ਆਪਾਂ ਡਿਲੀਵਰੀ ਦਿੰਦੇ ਰਹਿੰਦੇ ਹਾਂ। ਹਾਂ, ਅਪ ਡਾਊਨ ਆਉਂਦੇ ਆ, ਉਹ ਸਾਰੇ ਬਿਜ਼ਨਸਿਸ 'ਚ ਹੀ ਆਉਂਦੇ ਆ। ਕੋਈ ਮਹੀਨੇ ਮੰਦੀ ਦੇ ਹੁੰਦੇ ਆ, ਕੋਈ ਮਹੀਨੇ ਤੇਜ਼ੀ ਦੇ ਹੁੰਦੇ ਆ। ਉਹਦੇ ਵਿੱਚ ਕਿਸੇ ਵੇਲੇ ਆਪਾਂ ਸਟੋਕ ਵਧਾ ਲੈਂਦੇ ਹਾਂ, ਜਦੋਂ ਤੇਜ਼ੀ ਆਉਂਦੀ ਹੈ ਸਟੋਕ ਘੱਟ ਜਾਂਦਾ। ਇਹ ਚੀਜ਼ਾਂ ਜਿਹੜੀਆਂ ਆ ਸਾਡੇ ਨਾਲ ਚੱਲਦੀਆਂ ਰਹਿੰਦੀਆਂ। ਬਟ ਆਪਾਂ ਜਦੋਂ ਦੇ ਆਪਾਂ ਪ੍ਰੋਡਕਟਸ ਹੋਰ ਵੀ ਲਾਂਚ ਕੀਤੇ ਆ, ਬਿਸਕਿਟ ਕਰ ਲਏ ਆ, ਰਸ ਕਰ ਲਏ, ਕੈਚਅਪ ਕਰ ਲਈ, ਉਹਦੇ ਨਾਲ ਸਾਡਾ ਜਿਹੜਾ ਬੈਲੈਂਸ ਹੋ ਜਾਂਦਾ। ਜੇ ਇੱਕ ਦਾ ਸੀਜ਼ਨ ਘਟਿਆ, ਦੂਸਰਾ ਬਿਸਕਿਟਸ ਦਾ ਸੇਲ ਵੱਧ ਜਾਂਦੀ ਹੈ।
ਕੌਸ਼ਲ ਸਿੰਘ, ਇਸ ਸਾਰੇ ਕੰਮ ਨੂੰ, ਇਸ ਫੈਕਟਰੀ ਨੂੰ ਜਾਂ ਗੁੜ ਬਣਾਉਣ ਦੇ ਪ੍ਰੋਡਕਟ ਨੂੰ ਕਿੰਨਾ ਟਾਈਮ ਦਿੰਦੇ ਆ ਦਿਨ ਵਿੱਚ? ਮੰਨਿਆ ਹੀ ਮੰਨਿਆ ਕਿ ਇੰਨਾ ਟਾਈਮ ਫੈਕਟਰੀ ਨੂੰ ਦੇਣਾ ਹੀ ਪੈਣਾ, ਉਸ ਤੋਂ ਇਲਾਵਾ ਹੋਰ ਜਿਵੇਂ ਬੜੇ ਪਰਿਵਾਰ ਦੇ ਯਾਰੀ ਦੋਸਤੀ ਆਉਣਾ ਜਾਣਾ, ਪਰ ਕਿੰਨਾ ਕੁ ਟਾਈਮ ਤੁਸੀਂ ਸੋਚਦੇ ਹੋ ਕਿ ਡੇਲੀ ਤੁਸੀਂ ਇੱਥੇ ਬਿਤਾਉਂਦੇ ਹੋ?
ਮੈਂ ਵੇਖੋ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਆਪਣੀ ਫੈਕਟਰੀ ਬਹਿੰਦਾ। ਮੈਂ ਪਿੰਡ ਦਾ ਸਰਪੰਚ ਵੀ ਹਾਂ ਅਤੇ ਦੋਵੇਂ ਚੀਜ਼ਾਂ ਮੈਂ ਇੱਥੋਂ ਬਹਿ ਕੇ ਵੇਖਦਾ। ਅਤੇ ਇਹਦੇ ਵਿੱਚ ਮਤਲਬ ਤੁਹਾਨੂੰ ਜ਼ਿਆਦਾਤਰ ਮਤਲਬ ਜਿਹੜਾ ਵੀ ਕੋਈ ਆਪਾਂ ਕੰਮ ਸ਼ੁਰੂ ਕਰਦੇ ਹਾਂ, ਸਾਨੂੰ ਮੈਕਸੀਮਮ ਟਾਈਮ ਜਿਹੜਾ ਦਿਨ ਦਾ ਸਾਨੂੰ ਇੱਥੇ ਦੇਣਾ ਪੈਂਦਾ। ਜੇ ਨਹੀਂ ਦੇ ਸਕਦੇ, ਘੱਟੋ ਘੱਟ ਜਿੰਨਾ ਆਪਾਂ ਜੋਬ ਨੂੰ ਟਾਈਮ ਦਿੰਦੇ ਹਾਂ ਨੌ ਤੋਂ ਛੇ ਵਜੇ ਤੱਕ ਦਾ, ਉਹ ਤੁਸੀਂ ਟਾਈਮ ਦੇਣਾ ਸ਼ੁਰੂ ਕਰ ਦਿਓ ਅਤੇ ਤੁਹਾਨੂੰ ਮਤਲਬ ਕਦੀ ਲੱਗੇਗਾ ਹੀ ਨਹੀਂ ਵੀ ਕੰਮ ਬੋਝ ਹੈ ਜਾਂ ਕੰਮ ਬਹੁਤ ਜ਼ਿਆਦਾ। ਦੂਜੀ ਚੀਜ਼ ਜਿਹੜੀ ਹੁੰਦੀ ਆ, ਤੁਸੀਂ ਹਮੇਸ਼ਾ ਸਿੱਖਦੇ ਰਹੋ। ਜਦੋਂ ਆਪਾਂ ਸਿੱਖਦੇ ਰਹਿੰਦੇ ਹਾਂ ਤਾਂ ਸਾਨੂੰ ਜਿਹੜਾ ਵਾ ਹਾਰਡ ਵਰਕ ਕਰਨ ਦੀ ਲੋੜ ਨਹੀਂ ਪੈਂਦੀ, ਸਮਾਰਟ ਵਰਕ ਦੇ ਨਾਲ ਵੀ ਜਿਹੜਾ ਕੰਮ ਉਹ ਚੱਲ ਜਾਂਦਾ।
ਕੌਸ਼ਲ ਸਿੰਘ ਜੀ, ਅੱਜ ਕੱਲ੍ਹ ਬੇਸਿਕਲੀ ਵੇਖਿਆ ਬਹੁਤ ਜ਼ਿਆਦਾ ਇਨਸਾਨਾਂ ਵਿੱਚ ਸ਼ੂਗਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ।
ਖੰਡ 'ਚ ਅਤੇ ਗੁੜ 'ਚ ਕਿੰਨਾ ਕੁ ਫਰਕ ਹੈ? ਹਾਲਾਂਕਿ ਚਲੋ ਗੁੜ ਨਾਲ ਵੀ ਸ਼ੂਗਰ ਹੁੰਦੀ ਕਿਤੇ ਨਾ ਕਿਤੇ, ਪਰ ਕਿੰਨਾ ਕੁ ਫਰਕ ਪੈ ਜਾਂਦਾ, ਕਿਹੜੀ ਚੀਜ਼ ਖੰਡ ਜ਼ਿਆਦਾ ਖਤਰਨਾਕ ਹੈ, ਗੁੜ ਦਾ ਕੀ ਬੈਨੀਫਿਟ ਹੋ ਸਕਦਾ ਉਹਨਾਂ ਮਰੀਜ਼ਾਂ ਨੂੰ, ਖਾਸ ਕਰਕੇ ਜਿਹਨੂੰ ਸ਼ੂਗਰ ਹੈ, ਕਿ ਥੋੜ੍ਹਾ ਬਹੁਤਾ ਗੁੜ ਟੇਸਟ ਕਰਿਆ ਕਰਨ?
ਸਭ ਤੋਂ ਪਹਿਲੀ ਗੱਲ ਵੀ ਇਹ ਬੜਾ ਵੱਡੀ ਮਾਰਕੀਟ ਦੀ ਮਿੱਥ ਹੈ ਵੀ ਜਿਹੜਾ ਗੁ ਸ਼ੂਗਰ ਵਾਲਾ ਪੇਸ਼ੈਂਟ ਗੁੜ ਖਾ ਸਕਦਾ, ਸ਼ੂਗਰ ਵਾਲਾ ਪੇਸ਼ੈਂਟ ਗੁੜ ਨਹੀਂ ਖਾ ਸਕਦਾ। ਇੱਕ ਟਰਮ ਹੁੰਦੀ ਗਲਾਈਸਮਿਕ ਇੰਡੈਕਸ, ਜਿਹੜਾ ਖੰਡ ਦਾ ਅਤੇ ਗੁੜ ਦਾ ਗਲਾਈਸਮਿਕ ਇੰਡੈਕਸ ਹੈ ਉਹ ਲਗਭਗ ਸੇਮ ਹੈ। ਮਤਲਬ ਗਲਾਈਸਮਿਕ ਇੰਡੈਕਸ ਹੁੰਦਾ ਸਾਡੇ ਸਰੀਰ ਦੇ ਵਿੱਚ ਅਬਜ਼ੋਰਬ ਕਰਨ ਦੀ ਕਪੈਸਿਟੀ। ਗੁੜ ਵੀ ਉਨੀ ਛੇਤੀ ਘੁਲਦਾ, ਖੰਡ ਵੀ ਉਨੀ ਛੇਤੀ ਘੁਲਦੀ, ਪਰ ਜਿਹੜਾ ਮੇਜਰ ਡਿਫਰੈਂਸ ਇਹ ਹੈ ਕਿ ਖੰਡ ਇਕੱਲੀ ਸੁਕਰੋਸ ਹੈ, ਉਹਦੇ ਵਿੱਚ ਕਾਫੀ ਕੈਮੀਕਲਸ ਆ, ਜਿਵੇਂ ਸਲਫਰ ਹੈ ਅਤੇ ਹੋਰ ਵੀ ਇਥਾਈਲ ਆਕਸਾਈਡ ਕਰਕੇ ਕੋਈ ਕੈਮੀਕਲ ਹੁੰਦਾ, ਉਹ ਵੀ ਸ਼ਾਇਦ ਹੈਗਾ ਵਿੱਚ, ਅਤੇ ਉਹ ਜਿਹੜੇ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਕਈ ਮਤਲਬ ਕੰਟਰੀਜ਼ ਦੇ ਰਿਸਰਚ ਨੇ ਦੱਸਿਆ ਹੋਇਆ ਕਿ ਖੰਡ ਜਿਹੜੀ ਹੈ ਉਹ ਕਾਰਸੀਨੋਜਨ ਵੀ ਹੈ, ਇੰਨੇ ਕੈਮੀਕਲਸ ਪਾਏ ਜਾਂਦੇ ਆ। ਪਰ ਗੁੜ ਜਿਹੜਾ ਇੱਕ ਰਾਅ ਸਬਸਟਾਂਸ ਆ, ਉਹਦੇ ਵਿੱਚ ਆਪਾਂ ਮਤਲਬ ਗੁੜ ਨੂੰ ਆਪਾਂ ਤੁਸੀਂ ਵੇਖਿਆ ਹੀ ਹੋਏਗਾ, ਸਫਾਈ ਅਸੀਂ ਉਹਦੀ ਭਿੰਡੀਆਂ ਦੇ ਪਾਣੀ ਨਾਲ ਕਰਦੇ ਹਾਂ। ਜਿਹੜਾ ਗੰਨਾ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਦੇ ਵਿੱਚ ਉਹ ਗੰਨਾ ਪਰਚੇਜ਼ ਕਰੀਏ, ਕਿਉਂਕਿ ਆਪਾਂ ਦੋ ਸੌ ਏਕੜ ਦੇ ਕਰੀਬ ਕਰੀਬ ਗੰਨਾ ਜਿਹੜਾ ਆ ਉਹ ਖਰੀਦਦੇ ਹਾਂ, ਅਤੇ ਉਹ ਗੰਨਾ ਅਸੀਂ ਉਹੀ ਖਰੀਦਦੇ ਹਾਂ ਜਿਹਦੇ ਵਿੱਚ ਘੱਟ ਰੇਹਾਂ ਸਪਰੇਆਂ ਦਾ ਇਸਤੇਮਾਲ ਹੋਇਆ ਹੋਵੇ। ਆਉਣ ਵਾਲੇ ਟਾਈਮ 'ਚ ਸ਼ਾਇਦ ਆਪਾਂ ਉਹਨੂੰ ਫੁੱਲੀ ਔਰਗੈਨਿਕ ਕਰਨ ਦੀ ਵੀ ਸੋਚਾਂਗੇ। ਅਤੇ ਗੁੜ ਦੇ ਵਿੱਚ ਕੁਛ ਨਹੀਂ ਪੈਂਦਾ ਕੋਈ ਕੈਮੀਕਲ, ਅਤੇ ਉਹਦੇ ਨਾਲ ਸਾਨੂੰ ਮਿਲਦਾ ਕੀ ਕੀ ਆ? ਸੁਕਰੋਸ ਦੇ ਨਾਲ ਨਾਲ ਸਾਨੂੰ ਮਿਲਦਾ ਆਇਰਨ, ਸਾਨੂੰ ਮਿਲਦਾ ਕੈਲਸ਼ੀਅਮ, ਜਿਹੜਾ ਹੋਰ ਚੀਜ਼ਾਂ 'ਚੋਂ ਨਹੀਂ ਮਿਲਦਾ, ਖੰਡ 'ਚੋਂ ਨਹੀਂ ਮਿਲਦਾ, ਸਟੀਵੀਆ 'ਚੋਂ ਨਹੀਂ ਮਿਲਦਾ, ਜਾਂ ਆਪਾਂ ਸ਼ੂਗਰ ਫਰੀ ਗੋਲੀ ਖਾਂਦੇ ਉਹ 'ਚੋਂ ਨਹੀਂ ਮਿਲਦਾ। ਫਿਰ ਇਹਦੇ ਵਿੱਚ ਮੈਗਨੀਸ਼ੀਅਮ, ਫੋਸਫੋਰਸ, ਜਿਹੜਾ ਹੋਰ ਚੀਜ਼ਾਂ 'ਚੋਂ ਸਾਨੂੰ ਨਹੀਂ ਮਿਲਦਾ। ਸੋ ਗੁੜ ਜਿਹੜਾ ਆ ਇੱਕ ਬਹੁਤ ਹੀ ਮਤਲਬ ਬੈਲੈਂਸ ਡਾਈਟ ਹੈ, ਤੁਸੀਂ ਖਾਣੇ ਤੋਂ ਬਾਅਦ ਖਾਓਗੇ। ਇੱਕ ਦੂਜੀ ਵੱਡੀ ਗੱਲ ਕਿ ਜਿੱਦਾਂ ਪ੍ਰਦੂਸ਼ਣ ਵੱਧ ਰਿਹਾ, ਹੁਣ ਆਉਣ ਹੁਣ ਥੋੜ੍ਹਾ ਸਮਾਂ ਆਉਣਾ, ਕਣਕਾਂ ਦੀ ਵਾਢੀ ਸ਼ੁਰੂ ਹੋਣੀ ਹੈ, ਘੱਟਾ ਬਹੁਤ ਜ਼ਿਆਦਾ ਫੈਲ ਜਾਣਾ ਆ, ਉਹਦੇ ਵਿੱਚ ਜਿਹੜੇ ਅਸਥਮਾ ਦੇ ਮਰੀਜ਼ ਹੈ, ਜੇ ਹਾਂ ਅਸ ਹਾਂ ਅਸਥਮਾ ਦੇ ਮਰੀਜ਼ ਜਿਹੜੇ ਆ ਗੁੜ ਖਾਣਗੇ, ਉਹਨਾਂ ਦਾ ਲੰਗ ਕਲੈਂਜ਼ਿੰਗ ਦਾ ਕੰਮ ਵੀ ਗੁੜ ਕਰਦਾ ਆ, ਫੇਫੜੇ ਜਿਹੜਾ ਰਸਤਾ ਟਰੈਕ ਉਹ ਸਾਫ਼ ਰੱਖਦਾ।
ਪੁਰਾਣੇ ਬਜ਼ੁਰਗ ਬਹੁਤ ਖਾਂਦੇ ਸੀ ਖਾਣੇ ਤੋਂ ਖਾਣੇ ਤੋਂ ਬਾਅਦ।
ਦਿੱਲੀ ਦੇ ਵਿੱਚ ਇੰਨਾ ਪ੍ਰਦੂਸ਼ਣ ਆ, ਉੱਥੇ ਗੁੜ ਜਿਹੜਾ ਇਹ ਚੀਜ਼ਾਂ 'ਚ ਕਾਫੀ ਜਿਹੜਾ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ।
ਇੱਕ ਜਿਹੜੇ ਸਾਡੇ ਦਰਸ਼ਕਾਂ ਦੇ ਮਨ 'ਚ ਸਵਾਲ ਆਏਗਾ ਪੈਕਿੰਗ ਵੇਖ ਕੇ, ਪੈਕਿੰਗ ਬੜੀ ਪਿਆਰੀ ਕਰਦੇ ਪਏ ਹੋ, ਵੀ ਜਿਹੜੀ ਪੈਕਿੰਗ ਅਸੀਂ ਲੈ ਕੇ ਆਉਂਦੇ ਹਾਂ ਇਹਦੀ ਕੋਈ ਅਵਧੀ ਹੁੰਦੀ ਹੈ ਕਿ ਗੁੜ ਇੰਨਾ ਚਿਰ ਪਿਆ ਰਹੇ ਅਤੇ ਖਰਾਬ ਨਹੀਂ ਹੋਣਾ? ਕਿਉਂਕਿ ਅਕਸਰ ਹੀ ਲੋਕ ਲੈ ਜਾਂਦੇ ਆ, ਫਿਰ ਖਾਸ ਕਰ ਗਰਮੀਆਂ ਨੂੰ ਸੋਚਦੇ ਆ ਕਿ ਗੁੜ ਕਿਤੇ ਗਰਮੀ ਨਾਲ ਖਰਾਬ ਨਾ ਹੋਵੇ। ਤੁਹਾਡਾ ਪ੍ਰੋਡਕਟ ਜਿਹੜਾ ਬਣਿਆ ਉਹ ਵੀ ਥੋੜ੍ਹਾ ਜਾਣਕਾਰੀ ਦੇ ਦਿਓ, ਜਿਹੜੇ ਪ੍ਰੋਡਕਟ ਬਣਾਉਂਦੇ ਹੋ ਉਹਦੀ ਕਿੰਨੀ ਕੁ ਅਵਧੀ ਹੁੰਦੀ ਹੈ?
ਇਹਦੀ ਸ਼ੈਲਫ ਲਾਈਫ ਛੇ ਮਹੀਨੇ ਦੀ ਹੁੰਦੀ ਹੈ, ਛੇ ਮਹੀਨੇ ਦੀ ਆਪਾਂ ਗਰੰਟੀ ਲੈ ਕੇ ਚੱਲਦੇ ਹਾਂ, ਬਟ ਇਹ ਪੈਰੀਸ਼ੇਬਲ ਪ੍ਰੋਡਕਟ ਹੈ, ਛੇ ਮਹੀਨੇ ਤੋਂ ਪਹਿਲਾਂ ਵੀ ਖਰਾਬ ਹੋ ਸਕਦਾ, ਪੋਸੀਬਿਲਿਟੀ ਹੈਗੀ। ਤੁਸੀਂ ਗਿੱਲਾ ਚਮਚ ਲਾ ਤਾ ਜਾਂ ਗੁੜ ਦੀ ਬਾਈਟ ਲੈ ਕੇ ਤੁਸੀਂ ਉੱਦਾਂ ਅੱਧੀ ਵਿੱਚ ਰੱਖਤੀ, ਜਾਂ ਤੁਹਾਡੀ ਕਿਚਨ 'ਚ ਹਿਊਮਿਡਿਟੀ ਬਹੁਤ ਹੈ, ਇਹਨਾਂ ਕਾਰਨਾਂ ਕਰਕੇ ਵੀ ਖਰਾਬ ਹੋ ਸਕਦਾ ਹੈ ਗੁੜ, ਅਤੇ ਛੇ ਮਹੀਨੇ ਤੋਂ ਵੱਧ ਵੀ ਚੱਲ ਸਕਦਾ ਆ। ਸੋ ਆਪਾਂ ਛੇ ਮਹੀਨੇ ਦੀ ਉਹਨੂੰ ਸ਼ੈਲਫ ਲਾਈਫ ਦਿੰਦੇ ਹਾਂ। ਛੇ ਮਹੀਨੇ ਤੋਂ ਪਹਿਲਾਂ ਸਾਡੀ ਕੋਈ ਵੀ ਪ੍ਰੋਡਕਟ ਖਰਾਬ ਹੁੰਦਾ ਕਿਸੇ ਦੇ ਘਰ 'ਚ ਵੀ, ਆਪਾਂ ਪ੍ਰੋਪਰ ਮਨੀ ਬੈਕ ਗਰੰਟੀ ਦਿੰਦੇ ਹਾਂ ਕਿ ਸਾਨੂੰ ਵਾਪਸ ਕਰਕੇ ਤੁਸੀਂ ਨਵਾਂ ਪ੍ਰੋਡਕਟ ਲੈ ਸਕਦੇ ਹੋ।
ਆਖਰ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਆਪਣੇ ਤਜਰਬੇ ਤੋਂ, ਜ਼ਿੰਦਗੀ ਦੇ ਹੁਣ ਤੱਕ ਦੇ ਤਜਰਬੇ ਤੋਂ ਜਾਂ ਜੋ ਕਾਰੋਬਾਰ ਸੈੱਟ ਕੀਤਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਨੌਜਵਾਨ ਪੜ੍ਹਦੇ ਨੇ, ਉਸ ਤੋਂ ਬਾਅਦ ਘਰਦਿਆਂ ਨੂੰ ਤੰਗ ਕਰਦੇ ਆ ਕਿ ਕਿੱਲਾ ਦੋ ਕਿੱਲੇ ਵੇਚੋ ਜਾਂ ਇੰਨੇ ਲੱਖ ਰੁਪਈਆ ਲਾਓ, ਸਾਨੂੰ ਵਿਦੇਸ਼ ਭੇਜ ਦਿਓ। ਵਿਦੇਸ਼ ਜਾਣਾ ਮਾੜਾ ਨਹੀਂ ਹੈ, ਪਰ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਵੀ ਓਪਰਚੁਨਿਟੀ ਹੈਗੀ ਜੇ ਅਸੀਂ ਮਿਹਨਤ ਕਰੀਏ?
ਪੰਜਾਬ ਦੀ ਨੌਜਵਾਨੀ ਬੜੀ ਮਿਹਨਤੀ ਹੈ, ਬੜੀ ਸੂਝਵਾਨ ਹੈ, ਪਰ ਉਹਨੂੰ ਡਾਇਰੈਕਸ਼ਨ ਦੇਣ ਨੂੰ, ਉਹਨਾਂ ਦਾ ਪੋਟੈਂਸ਼ੀਅਲ ਨੂੰ ਡਾਇਰੈਕਸ਼ਨ ਨਹੀਂ ਦਿੱਤੀ ਗਈ। ਸਾਡੇ ਲੀਡਰਾਂ ਨੇ ਵੀ ਇਹਨਾਂ ਨੂੰ ਵਰਤਿਆ, ਆਪਣੀਆਂ ਰੈਲੀਆਂ 'ਚ ਲੈ ਲੈ ਕੇ ਅਤੇ ਧਰਨਿਆਂ 'ਚ ਜਾ ਜਾ ਕੇ ਇਹਨਾਂ ਨੂੰ ਵਰਤਿਆ ਗਿਆ ਹਾਲੇ ਤੱਕ। ਅਤੇ ਹੁਣ ਜਦੋਂ ਬਾਹਰਲੇ ਦੇਸ਼ਾਂ 'ਚ ਜਾਂਦੀ ਹੈ ਤਾਂ ਏਜੰਟ ਵੀ ਇਹਨਾਂ ਤੋਂ ਪੈਸਾ ਹੀ ਕਮਾ ਰਹੇ ਆ, ਅਤੇ ਜਿੱਥੇ ਜਾ ਕੇ ਕੰਮ ਕਰਦੇ ਪਏ ਆ ਅਤੇ ਉਹ ਬਾਹਰਲੇ ਦੇਸ਼ 'ਚ ਜਿਹੜੇ ਪੰਜਾਬੀ ਬੈਠੇ ਉਹ ਵੀ ਇਹਨਾਂ ਤੋਂ ਫਾਇਦਾ ਹੀ ਲੈ ਰਹੇ ਆ। ਪਰ ਮੈਨੂੰ ਲੱਗਦਾ ਕਿ ਜੇ ਨੌਜਵਾਨੀ ਨੂੰ ਸਹੀ ਸੇਧ ਦਿੱਤੀ ਜਾਵੇ, ਇਹਨਾਂ ਨੂੰ ਸਹੀ ਐਜੂਕੇਸ਼ਨ ਦਿੱਤੀ ਜਾਵੇ, ਅਵੇਅਰਨੈਸ ਦਿੱਤੀ ਜਾਵੇ ਕਿ ਇੱਥੇ ਵੀ ਆਪਾਂ ਕੁਛ ਕਰ ਸਕਦੇ ਹਾਂ, ਅਤੇ ਮੈਨੂੰ ਲੱਗਦਾ ਜੇ ਇੱਕ ਪਿੰਡ ਦੇ ਵਿੱਚ ਇੱਕ ਵੀ ਇਹੋ ਜਿਹਾ ਯੂਨਿਟ ਖੁੱਲ੍ਹ ਜੇ ਨਾ, ਤਾਂ ਐਮ ਐਸ ਪੀ ਵਾਲੀ ਸਮੱਸਿਆ ਤਾਂ ਆਪਾਂ ਬਹੁਤ ਹੱਦ ਤੱਕ ਖ- ਮਤਲਬ ਸੋਲਵ ਕਰ ਸਕਦੇ ਹਾਂ। ਅਸੀਂ ਹੁਣ ਦੋ ਸੌ ਕਿੱਲੇ ਦਾ ਗੰਨਾ ਖਰੀਦਦੇ ਹਾਂ, ਅਸੀਂ ਚਾਰ ਸੌ ਦਸ ਰੁਪਈਏ ਵੀ ਦਿੰਦੇ, ਚਾਰ ਸੌ ਵੀਹ ਰੁਪਏ ਵੀ ਕਿਸਾਨ ਨੂੰ ਦਿੰਦੇ ਹਾਂ, ਅਤੇ ਮੈਂ ਚਾਰ ਸੌ ਪੰਜਾਹ ਰੁਪਏ ਤੱਕ, ਸੱਠ ਰੁਪਏ ਤੱਕ ਵੀ ਕਮਾਉਂਦਾ ਹਾਂ ਜਦੋਂ ਲੈ ਕੇ ਗੁੜ ਪ੍ਰੋਸੈਸ ਕਰਕੇ। ਅਤੇ ਸਾਨੂੰ ਚਾਰ ਸੌ ਰੁਪਏ ਦੀ ਐਮ ਐਸ ਪੀ ਆਪਾਂ ਲੈਣੀ ਕਿਉਂ, ਜਦੋਂ ਆਪਾਂ ਐਮ ਐਸ ਪੀ ਤੋਂ ਵੀ ਵੱਧ ਫਸਲ ਰੇਟ 'ਤੇ ਵੇਚ ਰਹੇ ਹਾਂ। ਉਹੀ ਚੀਜ਼ ਆਟੇ ਦੀ ਹੈ, ਕਣਕ ਦੀ। ਕਣਕ ਸਾਡੀ ਸਰਕਾਰ ਵੀਹ ਰੁਪਈਏ, ਬਾਈ ਰੁਪਏ ਕਿੱਲੋ ਸਾਡੇ ਕੋਲ ਖਰੀਦਦੀ ਹੈ ਅਤੇ ਵੇਚਦੀ ਉਹ ਚਾਲੀ ਰੁਪਏ ਕਿੱਲੋ ਆ। ਜਿਹੜਾ ਤੁਸੀਂ ਆਟਾ ਵੱਡੀਆਂ ਬ੍ਰਾਂਡਸ, ਆਸ਼ੀਰਵਾਦ, ਯੇ ਵੋ ਬ੍ਰਾਂਡ ਜਿੰਨੇ ਵੀ ਖਾ ਰਹੇ ਹੋ, ਉਹ ਸਾਰੀਆਂ ਚੀਜ਼ਾਂ ਆਟਾ ਤੁਸੀਂ ਵੇਖੋ ਦਾ ਰੇਟ ਤਰਤਾਲੀ ਰੁਪਏ ਨੂੰ ਗੁੱਥੀ ਹੋ ਗਈ ਦਸ ਕਿੱਲੋ ਦੀ, ਤਰਤਾਲੀ ਰੁਪਏ ਕਿੱਲੋ ਕਣਕ ਦਾ ਆਟਾ ਵੇਚ ਰਹੇ ਆ। ਜਦੋਂ ਇਹੋ ਜਿਹੇ ਯੂਨਿਟ ਤੇਰ੍ਹਾਂ ਹਜ਼ਾਰ ਪਿੰਡਾਂ 'ਚ ਖੁੱਲ੍ਹ ਜਾਣਗੇ ਪੰਜਾਬ ਦਿਆਂ 'ਚ, ਤਾਂ ਪੰਜਾਬ ਨੂੰ ਕਿਸੇ ਅੱਗੇ ਹੱਥ ਅੱਡੇ ਅੱਡਣ ਦੀ ਲੋੜ ਨਹੀਂ ਪੈਣੀ, ਉਹ ਸਮਰੱਥ ਹੋਊਗਾ। ਮੈਨੂੰ ਲੱਗਦਾ ਫਿਰ ਦੂਜੀਆਂ ਸਟੇਟਾਂ ਨੇ ਪੰਜਾਬ ਕੋਲੋਂ ਆ ਕੇ ਐਮ ਐਸ ਪੀ ਮੰਗਣੀ ਆ ਵੀ ਸਾਡੀ ਫਸਲ ਨੂੰ ਤੁਸੀਂ ਖਰੀਦ ਲਓ। ਅਤੇ ਇਹ ਬਹੁਤ ਜਲਦੀ ਟਾਈਮ ਆਏਗਾ। ਪੰਜਾਬ ਦੀ ਨੌਜਵਾਨੀ ਜਿਹੜੀ ਹੈ ਉਹ ਹੁਣ ਇਹ ਚੀਜ਼ਾਂ ਨੂੰ ਸਮਝਦੀ ਪਈ ਹੈ।
ਤੁਹਾਡੀ ਗੱਲਾਂ 'ਚ ਇੱਕ ਹੋਰ ਸਵਾਲ ਯਾਦ ਆਇਆ, ਤੁਸੀਂ ਸਰਪੰਚ ਬਣੇ ਹੋ, ਤੁਸੀਂ ਕਿਹਾ ਰਾਜਨੀਤੀ ਵੀ ਜਿਹੜੀ ਉਹ ਸਹੀ ਹੋਣੀ ਚਾਹੀਦੀ ਹੈ। ਫਿਰ ਐਜ ਏ ਸਰਪੰਚ ਰਾਜਨੀਤਿਕ ਕਦਮ ਰੱਖਿਆ ਤੁਸੀਂ ਜਿਹੜਾ, ਉੱਧਰ ਵੀ ਐਫਰਟ ਕਰ ਰਹੇ ਹੋ ਕਿ ਨੌਜਵਾਨਾਂ ਨੂੰ ਗਾਈਡ ਕਰੀਏ ਕਾਰੋਬਾਰ ਬਾਰੇ ਜਾਂ ਨਸ਼ਿਆਂ ਤੋਂ ਦੂਰ ਰਹਿਣ। ਮੌਜੂਦਾ ਸਮੇਂ 'ਚ ਪੰਜਾਬ ਜਿਹੜਾ ਵੱਡਾ ਟਾਰਗੇਟ ਹੈ ਨਸ਼ਿਆਂ ਨੂੰ ਲੈ ਕੇ, ਅਤੇ ਕੀ ਤੁਸੀਂ ਉਹ ਵੀ ਐਫਰਟ ਕਰ ਰਹੇ ਹੋ ਨਾਲ ਨਾਲ?
ਵੇਖੋ, ਮੈਂ ਪੋਲੀਟਿਕਸ 'ਚ ਆਇਆ ਅਤੇ ਪਹਿਲੇ ਨੰਬਰ 'ਤੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਸੀ ਆਪਣੇ ਪਿੰਡ ਦੀ, ਅਤੇ ਪਿੰਡ 'ਚ ਆਪਾਂ ਲਗਾਤਾਰ ਹੁਣ ਕੰਮ ਵੀ ਕਰਵਾ ਰਹੇ ਹਾਂ ਅਤੇ ਪਿੰਡ ਨੂੰ ਕੋਸ਼ਿਸ਼ ਕਰਦੇ ਪਏ ਹਾਂ ਕਿ ਮਾਡਲ ਵਿਲੇਜ ਬਣਾਉਣਾ। ਜਿੱਦਾਂ ਦੀ ਮੈਂ ਖੇਤੀਬਾੜੀ ਯੂਨੀਵਰਸਿਟੀ 'ਚ ਪੜ੍ਹਿਆ, ਉੱਦਾਂ ਦਾ ਮੇਰਾ ਪਿੰਡ ਲੱਗੇ, ਜਿੱਦਾਂ ਦੀ ਯੂਨੀਵਰਸਿਟੀ ਦੇ ਵਿੱਚ ਡਿਵੈਲਪਮੈਂਟ ਹੋਈ ਹੈ। ਅਤੇ ਦੂਜੀ ਚੀਜ਼ ਲੋਕਾਂ ਨੂੰ ਅਵੇਅਰ ਕਰਾਉਣਾ ਵੀ ਸਰਪੰਚ ਦੀ ਪਾਵਰਾਂ ਕੀ ਹੁੰਦੀਆਂ, ਸਰਪੰਚ ਕੋਲ ਹਿਸਾਬ ਕਿਤਾਬ ਕਿੱਦਾਂ ਲਿਆ ਜਾ ਸਕਦਾ। ਹੁਣ ਸਾਡੇ ਪਿੰਡ ਦੇ ਜਿਹੜੇ ਮੈਂਬਰ ਆ, ਜਿਹੜੇ ਸਾਡੇ ਪੰਚਾਇਤ ਦੇ ਮੈਂਬਰ ਆ, ਉਹਨਾਂ ਨੂੰ ਆਪਾਂ ਬਿਠਾ ਕੇ ਹਰ ਵਾਰੀ ਜਦੋਂ ਕੋਈ ਮਤਾ ਪਾਉਣਾ ਹੁੰਦਾ, ਉਹਨੂੰ ਹਿਸਾਬ ਕਿਤਾਬ ਦਈਦਾ ਮੈਂਬਰਾਂ ਨੂੰ, ਤਾਂ ਜੋ ਆਪਣੇ ਵਾਰਡਾਂ 'ਚ ਆਪਣੇ ਨੁਮਾਇ ਲੋਕਾਂ ਨੂੰ ਦੇ ਸਕਣ ਹਿਸਾਬ ਕਿਤਾਬ। ਦੂਜੀ ਚੀਜ਼ ਹੈ, ਸਰਪੰਚੀ ਤੋਂ ਉੱਪਰ ਉੱਠ ਕੇ ਮੈਂ ਸਰਪੰਚੀ 'ਚ ਇਹ ਚੀਜ਼ ਵੇਖੀ ਹੈ, ਨੌਜਵਾਨ ਕਿਉਂ ਲੀਡਰਾਂ ਦੇ ਪਿੱਛੇ ਲੱਗੇ ਆ, ਕਿਉਂਕਿ ਹਰ ਇੱਕ ਸਰਪੰਚ ਦੇ ਮਨ 'ਚ ਡਰ ਹੁੰਦਾ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਆਪਾਂ ਇਹਦੇ ਨਾਲ ਜੁੜ ਕੇ ਰਹੀਏ, ਜੇ ਆਪਾਂ ਇਹਦੇ ਵਿਰੋਧ 'ਚ ਚੱਲਦੇ ਹਾਂ ਤਾਂ ਸਾਡੇ ਸ਼ਾਇਦ ਬਲਾਕ ਦੇ ਵਿੱਚੋਂ ਕੰਮ ਰੁਕ ਜਾਣਗੇ, ਸਾਡੇ ਪਿੰਡ ਦੀ ਡਿਵੈਲਪਮੈਂਟ ਰੁਕ ਜਾਏਗੀ। ਆਉਣ ਵਾਲੇ ਟਾਈਮ 'ਚ ਇਲੈਕਸ਼ਨਾਂ ਆਉਣੀਆਂ ਦੋ ਹਜ਼ਾਰ ਸਤਾਈ ਦੀਆਂ, ਜਿਹੜੇ ਸਰਪੰਚ ਅਕਾਲੀ ਦਲ ਨਾਲ ਜੁੜੇ ਹੋਣੇ ਆ, ਜੇ ਸਰਕਾਰ ਕਾਂਗਰਸ ਦੀ ਆ ਗਈ ਤਾਂ ਉਹਨਾਂ ਨੂੰ ਠੋਕੇ ਜਾਣਾ, ਉਹਨਾਂ ਦੇ ਕੰਮ ਨਹੀਂ ਹੋਣੇ, ਕੰਮ ਨਹੀਂ ਚੱਲਣੇ, ਉੱਤੇ ਇਨਕੁਆਇਰੀਆਂ ਆ ਜਾਣੀਆਂ। ਜਿਹੜੇ ਕੋਈ ਕਾਂਗਰਸ ਨਾਲ ਜੁੜੇ, ਜੇ ਅਕਾਲੀ ਦਲ ਦੀ ਸਰਕਾਰ ਆ ਗਈ ਜਾਂ ਆਮ ਆਦਮੀ ਦੀ ਆ ਗਈ, ਉਲਟ ਸਰਕਾਰ ਵਾਲੇ ਸਰਪੰਚ ਨੂੰ ਬਹੁਤ ਜ਼ਿਆਦਾ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਉਹਦਾ ਕਸੂਰ ਕੋਈ ਨਹੀਂ ਹੁੰਦਾ। ਡੈਮੋਕ੍ਰੇਸੀ ਆ ਸਾਡੇ ਦੇਸ਼ 'ਚ, ਸਾਡਾ ਰਾਈਟ ਬਣਦਾ, ਆਪਾਂ ਜਿਹਨੂੰ ਮਰਜ਼ੀ ਵੋਟ ਪਾ ਸਕਦੇ ਹਾਂ। ਅਸੀਂ ਬਹੁਤ ਜਲਦ ਬੇਟ ਏਰੀਆ ਦੇ ਵਿੱਚ ਸਰਪੰਚ ਬੇਟ ਐਸੋਸੀਏਸ਼ਨ ਬਣਾ ਰਹੇ ਹਾਂ, ਜਿਹ 'ਚ ਬੇਟ ਦੇ ਸਾਰੇ ਪਿੰਡ ਇਕੱਠੇ ਹੋ ਕੇ, ਸਾਰੇ ਸਰਪੰਚ ਹਰ ਇੱਕ ਪਾਰਟੀ ਤੋਂ ਉੱਪਰ ਉੱਠ ਕੇ ਇਹ ਪ੍ਰਣ ਲੈਣਗੇ ਵੀ ਭਾਵੇਂ ਜਿਹੜਾ ਸਰਪੰਚ ਜਿਹੜੀ ਮਰਜ਼ੀ ਪਾਰਟੀ ਨਾਲ ਤੁਰਿਆ ਫਿਰੇ, ਪਰ ਜਦੋਂ ਉਹਦੇ ਪਿੰਡ ਦੇ ਡਿਵੈਲਪਮੈਂਟ ਦਾ ਕੰਮ ਆਉਣਾ, ਕੋਈ ਵੀ ਐਮ ਐਲ ਏ, ਮੰਤਰੀ, ਲੀਡਰ ਉਹ ਕੰਮ ਨੂੰ ਰੋਕ ਨਹੀਂ ਪਾਏਗਾ। ਬਲਾਕ 'ਚ ਜੇ ਉਹਦੇ ਖਾਤੇ 'ਚ ਪੈਸੇ ਪਏ ਆ, ਜਿਹੜੇ ਸਰ ਪੰਚਾਇਤ ਦੇ ਖਾਤੇ 'ਚ ਪੈਸੇ ਪਏ, ਉਹਦੇ ਮੈਂਬਰ ਪੂਰੇ ਆ, ਅਤੇ ਬੀ ਡੀ ਓ, ਕੋਈ ਸੈਕਟਰੀ, ਕੋਈ ਡੀ ਡੀ ਪੀ ਉਹਦਾ ਕੰਮ ਨਹੀਂ ਰੋਕ ਪਾਏਗਾ। ਇਹ ਬੜੀ ਜਲਦੀ ਆਪਾਂ ਐਸੋਸੀਏਸ਼ਨ ਬਣਾ ਰਹੇ ਹਾਂ। ਜਦੋਂ ਇਹ ਬਣ ਗਈ, ਮੈਨੂੰ ਲੱਗਦਾ ਫਿਰ ਆਪਾਂ ਡੈਮੋਕ੍ਰੇਸੀ ਨੂੰ ਸਹੀ ਤਰੀਕੇ ਨਾਲ ਪ੍ਰੈਕਟਿਸ ਕਰ ਸਕਦੇ ਹਾਂ।
ਤਾਂ ਅਸੀਂ ਉਮੀਦ ਕਰਦੇ ਹਾਂ ਕਿ ਸਰਦਾਰ ਕੌਸ਼ਲ ਸਿੰਘ ਨੌਜਵਾਨ ਜਿੱਥੇ ਸਰਪੰਚ ਨੇ, ਉੱਥੇ ਗੁੜ ਦੀ ਫੈਕਟਰੀ ਬਣਾ ਕੇ ਆਪ ਤੇ ਸਟੈਂਡ ਹੋਏ ਹਨ। ਲਗਭਗ ਚਾਲੀ ਦੇ ਕਰੀਬ ਇੱਥੇ ਸਾਡੀਆਂ ਜੋ ਧੀਆਂ ਭੈਣਾਂ ਹਨ, ਉਹ ਵੀ ਕਾਰੋਬਾਰ ਕਰ ਰਹੀਆਂ ਹਨ, ਕੰਮ ਕਰ ਰਹੀਆਂ ਹਨ। ਇਸ ਇੰਟਰਵਿਊ ਤੋਂ ਉਹ ਸਾਰੇ ਨੌਜਵਾਨ ਸੇਧ ਲੈਣਗੇ ਜਿਹੜੇ ਖਾਸ ਕਰਕੇ ਇੱਕੋ ਰੱਟ ਰੱਖਦੇ ਹਨ ਕਿ ਵਿਦੇਸ਼ਾਂ ਨੂੰ ਚੱਲੀਏ, ਤਾਂ ਕਿ ਪੰਜਾਬ ਵਿੱਚ ਰਹਿ ਕੇ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਵੇਖਦੇ ਰਹੋ ਚੈਨਲ The R N News.